ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਸਾਰੇ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਹੈ ਕਿ ਦਸਤਾਰਾਂ ਸਜਾਓ ਸਿਰਾਂ ਤੇ, ਸਾਡੇ ਸਿੱਖ ਵਿਰਸੇ ਦੀ ਸੰਭਾਲ ਕਰੋ। ਸੋ ਇਹ ਜਿਹੜੀ ਦਸਤਾਰ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ, ਮੈਂ ਰਹਿਰਾਸ ਸਾਹਿਬ ਦਾ ਸਮਾਂ ਹੋਣ ਵਾਲਾ ਹੈ, ਸੋ ਰਹਿਰਾਸ ਸਾਹਿਬ ਜੀ ਦਾ ਪਾਠ ਕਰਨ ਲਈ ਮੈਂ ਦਸਤਾਰ ਸਜਾ ਰਿਹਾ ਸੀ। ਇਹ ਦਸਤਾਰ ਥੋੜ੍ਹੇ ਸਮੇਂ ਦੇ ਵਿੱਚ ਸਜ ਜਾਂਦੀ ਹੈ ਸਿਰ ਤੇ, ਤੇ 10 ਤੋਂ 15 ਮਿੰਟ ਲੱਗਦੇ ਨੇ। ਬਹੁਤ ਸੋਹਣੀ ਦਸਤਾਰ ਸਜਦੀ ਹੈ। ਮੈਂ ਫੋਟੋਆਂ ਵੀ ਤੁਹਾਡੇ ਨਾਲ ਸਾਂਝੀਆਂ ਕਰੂੰਗਾ ਦਸਤਾਰ ਸਜਾ ਕੇ। ਸੋ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਵੀਰੋ, ਭਰਾਵੋ ਸ਼ੇਅਰ ਕਰ ਦਿਓ। ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ, ਨੌਜਵਾਨੋ, ਤਕੜੇ ਹੋ ਕੇ ਆਪਣੇ ਸਿੱਖ ਵਿਰਸੇ ਦੀ ਸੰਭਾਲ ਕਰੀਏ, ਸਿਰਾਂ ਦੇ ਉੱਪਰ ਦਸਤਾਰਾਂ ਸਜਾਈਏ। ਸੋ ਜਿਨ੍ਹਾਂ ਨੇ ਹਲੇ ਤੱਕ ਕੇਸ ਦਾੜ੍ਹੀਆਂ ਨਹੀਂ ਰੱਖੇ, ਉਹ ਕੇਸ ਜ਼ਰੂਰ ਰੱਖੋ, ਦਾੜ੍ਹੀਆਂ ਰੱਖੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੇ ਨਾਦੀ ਪੁੱਤਰ ਬਣੀਏ, ਸੋ ਕਲਗੀਆਂ ਵਾਲੇ ਦੇ ਪੁੱਤਰ ਬਣੀਏ। ਵੱਧ ਤੋਂ ਵੱਧ ਮੇਰੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰਿਓ ਤੇ ਕਮੈਂਟ ਜ਼ਰੂਰ ਕਰਿਓ, ਤਾਂ ਜੋ ਸਾਨੂੰ ਜਿਹੜਾ ਦਸਤਾਰ ਸਜਾਉਣ ਦਾ ਵੀਡੀਓ ਦੇ ਵਿੱਚ ਪਤਾ ਲੱਗ ਸਕੇ ਕਿ ਇਹ ਦਸਤਾਰ ਥੋੜ੍ਹੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਸਜਾਈ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।